ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਆਪਾਂ ਜਿਹੜੇ ਖੰਨੇ ਤੋਂ ਮੇਥੇ ਲੈ ਕੇ ਆਏ ਨਾ, ਇੱਧਰ ਮੰਮੀ ਜੀ ਹੋਣੀ ਸਵਾਰਨ ਲੱਗੇ ਹੋਏ ਨਾ, ਕਹਿੰਦੇ ਹੁਣ ਸਵਾਰ ਕੇ ਰੱਖ ਲੈਂਦੇ ਆ, ਫਿਰ ਮਾਰਨਿੰਗ ਵੇਲੇ ਨਾ ਫਿਰ ਮੇਥਿਆਂ ਵਾਲੀਆਂ ਰੋਟੀਆਂ ਬਣਾਵਾਂਗੇ ਮੱਕੀ ਦੇ ਆਟੇ ਵਿੱਚ ਪਾ ਕੇ। ਦੇਖੋ ਜੀ, ਸਵੇਰੇ ਸਵੇਰੇ ਨਾ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਤੇ ਇੰਨੇ ਮੰਮੀ ਜੀ ਹੋਣੀ ਸਵਾਰਦੇ ਨੇ। ਦੇਖੋ ਜੀ, ਅਸੀਂ ਹਲੇ ਬੀਜੇ ਆ, ਹਲੇ ਤਾਂ ਇੱਕ ਦੋ ਦਿਨ ਹੋਏ ਆ ਬੀਜਿਆਂ ਨੂੰ, ਬਸ ਮੁੱਲ ਦੇ ਹੀ ਮੇਥੇ ਚੱਲਦੇ ਨੇ। ਬਸ 10-15 ਦਿਨ ਤੱਕ ਨਾ ਸੋਹਣੇ ਹੋ ਜਾਣੇ ਆ। ਫਿਰ ਘਰ ਦੇ ਮੇਥਿਆਂ ਦੀ ਨਾ ਬਹੁਤ ਜ਼ਿਆਦਾ ਮੌਜ ਹੁੰਦੀ, ਸਾਗ ਵਿੱਚ ਪਾ ਲਓ, ਮੇਥੇ ਵਾਲੀਆਂ ਰੋਟੀਆਂ ਬਣਾ ਲਓ ਤੇ ਮੇਥਿਆਂ ਵਾਲੇ ਪਰੌਂਠੇ ਬਣਾ ਲਓ। ਚਲੋ ਜੀ, ਹੁਣ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਏ ਤੇ ਸਾਰਿਆਂ ਦਾ ਦਿਲ ਕਰਦਾ ਵੀ ਅਸੀਂ ਨਾ ਮੇਥੇ ਵਾਲੀਆਂ ਰੋਟੀਆਂ ਜ਼ਰੂਰ ਬਣਾ ਕੇ ਖਾਈਏ। ਤੇ ਚਲੋ, ਆਪਣਾ ਵੀ ਦਿਲ ਕਰਿਆ ਵੀ ਹੁਣ ਆਪਾਂ ਵੀ ਮੇਥੇ ਵਾਲੀਆਂ ਰੋਟੀਆਂ ਬਣਾਉਣ ਦਾ ਪ੍ਰੋਸੈਸ ਕਰ ਦਈਏ ਸ਼ੁਰੂ। ਚਲੋ ਜੀ, ਆਪਾਂ ਨੇ ਕਰ ਦਿੱਤਾ ਹੈ। ਤੇ ਕੱਲ੍ਹ ਆਪਾਂ ਗਏ ਤੇ ਖੰਨੇ ਤੇ ਆਪਾਂ ਉੱਥੋਂ ਲੈ ਕੇ ਆਏ ਆ ਮੇਥੇ। ਤੇ ਇਹਦੇ ਵਿੱਚ ਆਪਾਂ ਨੇ ਥੋੜ੍ਹੀ ਜਿਹੀ ਪਾਈ ਆ ਪਾਲਕ ਤੇ ਬਾਕੀ ਪਾਇਆ ਧਨੀਆ। ਤਿੰਨੇ ਚੀਜ਼ਾਂ ਦੀਆਂ ਨਾ ਮਿਕਸ ਰੋਟੀਆਂ ਬਣਾਵਾਂਗੇ ਤੇ ਬਹੁਤ ਜ਼ਿਆਦਾ ਵਧੀਆ ਲੱਗਦੀਆਂ। ਦੇਖੋ ਜੀ, ਇਹਦੇ ਵਿੱਚ ਪਾਈਆਂ ਨੇ ਆਪਾਂ ਨੇ 10-11 ਪਾਈਆਂ ਨੇ ਹਰੀਆਂ ਮਿਰਚਾਂ। ਤੇ ਹਰੀਆਂ ਮਿਰਚਾਂ ਪਾ ਕੇ ਨਾ ਜੇ ਇਸ ਤਰੀਕੇ ਨਾਲ ਮੱਕੀ ਦੀਆਂ ਰੋਟੀਆਂ ਬਣਾਵੇ ਨਾ ਤੇ ਸੋਨੇ ਤੇ ਸੁਹਾਗੇ ਵਰਗੀ ਗੱਲ ਹੋ ਜਾਂਦੀ ਆ। ਤੇ ਨਾਲ ਨੂੰ ਹੋਵੇ ਲੱਸੀ, ਮੱਖਣੀ, ਦਹੀਂ ਤੇ ਬਹੁਤ ਵਧੀਆ ਲੱਗਦੀ ਆ ਰੋਟੀ, ਉਹ ਵੀ ਚੁੱਲ੍ਹੇ ਤੇ ਬਣੀ ਹੋਵੇ। ਚਲੋ ਜੀ, ਹੁਣ ਆਪਾਂ ਕੀ ਕਰਦੇ ਨੇ, ਇਹਨਾਂ ਨੂੰ ਆਪਾਂ ਨੇ ਮੇਥਿਆਂ ਨੂੰ ਨਾ ਕੱਟ ਕੇ ਨਹੀਂ ਪਾਉਣਾ ਹੈਗਾ ਤੇ ਇਹਨੂੰ ਨਾ ਆਪਾਂ ਪੀਸ ਕੇ ਹੀ ਪਾਵਾਂਗੇ। ਤੇ ਹਰੀਆਂ ਹਰੀਆਂ ਰੋਟੀਆਂ ਤਾਂ ਨਾ ਫਿਰ ਬਹੁਤ ਵਧੀਆ ਲੱਗਦੀਆਂ ਏ। ਦੇਖੋ ਜੀ, ਮੇਰੀਆਂ ਭੈਣਾਂ ਨਾ ਚਾਹੇ ਕੈਨੇਡਾ ਬੈਠੀਆਂ ਨੇ, ਇੰਗਲੈਂਡ ਬੈਠੀਆਂ, ਜਿੱਥੇ ਵੀ ਮਰਜ਼ੀ ਬੈਠੀਆਂ ਨੇ, ਤੇ ਉਹ ਬਹੁਤ ਜ਼ਿਆਦਾ ਮਿਸ ਕਰਦੀਆਂ ਨੇ ਮੇਥੇ ਵਾਲੀਆਂ ਰੋਟੀਆਂ। ਉਹ ਜਾਂ ਸਰਦੀਆਂ ਦੇ ਵਿੱਚ ਨਾ ਕਈ ਵਾਰ ਮੈਂ ਵੀਡੀਓ ਨਹੀਂ ਪਾਉਂਦੀ ਨਾ ਮੇਥੇ ਵਾਲੀਆਂ, ਤੇ ਭੈਣਾਂ ਬਹੁਤ ਜ਼ਿਆਦਾ ਕਮੈਂਟ ਕਰਦੀਆਂ, ਕਹਿੰਦੀ, "ਦੀਦੀ, ਫਿਰ ਤੁਸੀਂ ਹਰੀਆਂ ਹਰੀਆਂ ਰੋਟੀਆਂ ਕਦੋਂ ਬਣਾਉਣੀਆਂ?" ਚਲੋ ਜੀ, ਅੱਜ ਆਪਾਂ ਹਰੀਆਂ ਹਰੀਆਂ ਰੋਟੀਆਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇਹ ਵੀਡੀਓ ਮੇਰੀ ਭੈਣਾਂ ਦੇ ਨਾਮ ਤੇ ਹੈ, ਜਿਹੜੀ ਮੇਰੀਆਂ ਭੈਣਾਂ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੀਆਂ ਨਾ ਤੇ ਸੋਹਣੇ ਸੋਹਣੇ ਕਰਦੀਆਂ ਨੇ ਕਮੈਂਟ, ਸਾਡੇ ਪਰਿਵਾਰ ਦਾ ਹਾਲ ਚਾਲ ਪੁੱਛਦੀਆਂ ਨੇ ਤੇ ਫੋਨ ਤੇ ਵੀ ਸਾਡੀਆਂ ਗੱਲਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਚਲੋ ਜੀ, ਹੁਣ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੇ ਆਪਾਂ ਮੇਥੇ ਪੀਹ ਕੇ ਰੱਖ ਲੈਂਦੇ ਆ। ਤੇ ਆਪਾਂ ਜਿਹੜੀਆਂ ਰੋਟੀਆਂ ਬਣਾਉਣੀਆਂ ਨਾ, ਅੱਜ ਆਪਾਂ ਚੁੱਲ੍ਹੇ ਤੇ ਰੋਟੀ ਬਣਾਵਾਂਗੇ ਦੇਸੀ ਤਰੀਕੇ ਨਾਲ, ਪੰਜਾਬੀ ਵਿਰਸਾ ਤੁਹਾਨੂੰ ਦਿਖਾਵਾਂਗੇ ਵੀ ਪਹਿਲਾਂ ਆਪਣੀਆਂ ਦਾਦੀਆਂ ਨਾਨੀਆਂ ਨਾ ਚੁੱਲ੍ਹੇ ਤੇ ਰੋਟੀ ਬਣਾਉਂਦੇ ਹੁੰਦੇ ਤੇ, ਤੇ ਹੁਣ ਜ਼ਮਾਨਾ ਬਹੁਤ ਜ਼ਿਆਦਾ ਬਦਲ ਗਿਆ, ਹੁਣ ਗੈਸ ਤੇ ਰੋਟੀ ਬਣਨ ਲੱਗੀ ਆ। ਤੇ ਅਸੀਂ ਤਾਂ ਜੀ ਜ਼ਿਆਦਾਤਰ ਨਾ ਚੁੱਲ੍ਹੇ ਤੇ ਹੀ ਕੰਮ ਕਰਕੇ ਖੁਸ਼ ਆ। ਚਲੋ, ਹੁਣ ਆਪਾਂ ਨੇ ਇਹਦੇ ਵਿੱਚ ਨਾ ਪਾ ਲਿਆ ਸਮਾਨ।
ਚਲੋ ਜੀ, ਹੁਣ ਹੋ ਗਿਆ ਮਾਰਨਿੰਗ ਦਾ ਹੋ ਗਿਆ ਟਾਈਮ ਤੇ ਆਪਾਂ ਹੁਣ ਬਣਾਉਣ ਲੱਗੇ ਆ ਮੇਥੇ ਵਾਲੀਆਂ ਰੋਟੀਆਂ। ਤੇ ਆਪਾਂ ਨੇ ਨਾ ਮਿਕਸੀ ਦੇ ਵਿੱਚ ਪੀਹ ਲੀਆਂ ਤੀਆਂ, ਤੇ ਨਾ ਫਿਰ ਗ੍ਰੀਨ ਗ੍ਰੀਨ ਰੋਟੀਆਂ ਨਾ ਬਹੁਤ ਸੋਹਣੀਆਂ ਲੱਗਦੀਆਂ ਏ। ਤੇ ਅਸੀਂ ਕੱਟ ਕੇ ਤਾਂ ਬਹੁਤ ਘੱਟ ਪਾਉਨੇ ਆ ਤੇ ਪੀਸ ਕੇ ਹੀ ਪਾਉਨੇ ਆ। ਚਲੋ ਜੀ, ਹੁਣ ਆਪਾਂ ਇਹਨੂੰ ਵਿੱਚ ਨਾ ਮਿਕਸ ਕਰ ਦਿੰਨੇ ਆ। ਤੇ ਸਵੇਰੇ ਸਵੇਰੇ ਨਾ ਦਹੀਂ, ਲੱਸੀ, ਮੱਖਣੀ ਨਾਲ ਤੇ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ। ਹੁਣ ਸਰਦੀਆਂ ਹੋ ਗਈਆਂ ਨੇ ਸ਼ੁਰੂ, ਤੇ ਜਿੰਨੇ ਵੀ ਆਪਾਂ ਹੁਣ ਰੈਸਪੀਆਂ ਬਣਾਇਆ ਕਰਾਂਗੇ ਨਾ, ਚੁੱਲ੍ਹੇ ਤੇ ਹੀ ਬਣਾਇਆ ਕਰਾਂਗੇ।
ਇਹਦੇ ਵਿੱਚ ਲੂਣ ਮਿਰਚ ਪਾਇਆ ਹੋਇਆ?
ਇਹਦੇ ਵਿੱਚ ਸਿਰਫ ਹਰੀ ਮਿਰਚ ਪੀਸੀ ਹੋਈ ਆ। ਇਹਦੇ ਵਿੱਚ ਆਪਾਂ ਨਾ ਹਰੀਆਂ ਮਿਰਚਾਂ ਪੀਸ ਲਈਆਂ ਤੀਆਂ। ਹੁਣ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾ ਦੂੰਗੇ ਲੂਣ, ਇੱਕ ਚਮਚ ਪਾ ਦੂੰਗੇ ਗਰਮ ਮਸਾਲੇ ਦਾ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਆ। ਬਸ ਜੀ, ਇਹਦੇ ਵਿੱਚ ਨਾ ਬਸ ਤਿੰਨੇ ਚੀਜ਼ਾਂ ਪੈਂਦੀਆਂ ਏ, ਕੋਈ ਹਲਦੀ ਨਹੀਂ ਪੈਣੀ ਹੈਗੀ, ਕੋਈ ਜੀਰਾ ਨਹੀਂ ਪੈਣਾ ਹੈਗਾ। ਤੇ ਸਾਡੀ ਫੈਮਿਲੀ ਨੂੰ ਤਾਂ ਨਾ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ ਰੋਟੀਆਂ। ਕੱਲ੍ਹ ਦੇ ਕਹਿਣ ਲੱਗੇ ਹੋਏ ਤੇ ਕਹਿੰਦੇ ਵੀ ਮੱਕੀ ਦੇ ਵਿੱਚ ਪਾ ਕੇ ਨਾ ਮੇਥਿਆਂ ਵਾਲੀਆਂ ਰੋਟੀਆਂ ਬਣਾ ਕੇ ਖਿਲਾਓ, ਤੇ ਬਹੁਤ ਵਧੀਆ ਲੱਗਦੀਆਂ। ਚਲੋ ਜੀ, ਜਿੰਨੀ ਰੋਟੀ ਚੁੱਲ੍ਹੇ ਤੇ ਰੜ ਕੇ ਬਣਦੀ ਹੈ ਨਾ, ਉਹੀ ਜੀ ਗੈਸ ਤੇ ਨਹੀਂ ਬਣਦੀ ਹੈਗੀ। ਸਾਨੂੰ ਤਾਂ ਆਦਤ ਪਈ ਹੋਈ ਹੈ ਚੁੱਲ੍ਹੇ ਤੇ ਨਾ ਜੋ ਵੀ ਖਾਣਾ ਬਣਦਾ ਹੈ, ਤੇ ਨਾਲੇ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੇ ਨਾਲੇ ਅਸੀਂ ਇੱਥੇ ਗੱਲਾਂ ਬਾਤਾਂ ਕਰ ਲੈਂਦੇ ਸਾਰੀ ਫੈਮਿਲੀ ਬਹਿ ਕੇ, ਪਤਾ ਵੀ ਨਹੀਂ ਲੱਗਦਾ ਹੈਗਾ ਕਦ ਮਿੰਟਾਂ ਸਕਿੰਟਾਂ ਦੇ ਵਿੱਚ ਰੋਟੀ ਪੱਕ ਜਾਂਦੀ ਆ। ਤੇ ਹੁਣ ਸਰਦੀਆਂ ਦੇ ਦਿਨਾਂ ਦੇ ਵਿੱਚ ਤਾਂ ਨਾ ਉਰੇ ਸਿੱਧੀ ਧੁੱਪ ਆਉਂਦੀ ਆ ਤੇ ਉਰੇ ਦਿਲ ਵੀ ਕਰਦਾ ਏ ਕੁਕਿੰਗ ਕਰਨ ਦਾ। ਚਲੋ ਜੀ, ਹੁਣ ਆਪਣੀ ਤਵੀ ਹੋ ਗਈ ਹੈ ਗਰਮ ਤੇ ਹੁਣ ਆਪਾਂ ਰੋਟੀਆਂ ਬਣਾਉਂਦੇ ਆ।
ਜਿਹੜੀ ਮੱਕੀ ਦੀ ਰੋਟੀ ਹੁੰਦੀ ਹੈ, ਚੁੱਲ੍ਹੇ ਤੇ ਹੀ ਲੋਟ ਆਉਂਦੀ ਹੈ।
ਚੁੱਲ੍ਹੇ ਤੇ ਵਧੀਆ ਲੱਗਦੀ ਹੈ।
ਉਹ ਹੇਠਾਂ ਪੱਕ ਰੜ ਜਾਂਦੀ ਹੈ।
ਪੂਰੀ ਐਨ ਰੜ ਕੇ ਬਣਦੀ ਹੈ।
ਹਾਂ, ਮੈਂ ਤਾਂ ਦੁੱਧ ਨਾਲ ਹੀ ਖਾਊਂਗਾ, ਦੁੱਧ ਤੱਤਾ ਕਰਕੇ।
ਦੇਖੋ ਜੀ, ਸਾਡੀ ਫੈਮਿਲੀ ਦੇ ਵਿੱਚ ਨਾ ਹਰੇਕ ਮੈਂਬਰ ਦਾ ਨਾ ਲਹਿਦਾ ਲਹਿਦਾ ਰੋਟੀ ਖਾਣ ਦਾ ਸਵਾਦ ਆ। ਕੋਈ ਤਾਂ ਪਸੰਦ ਕਰਦਾ ਲੱਸੀ ਨਾਲ, ਹੈਂ, ਨਾਲ ਪਸੰਦ ਕਰਦੇ, ਕੋਈ ਚਾਹ ਨਾਲ ਮੇਥੇ ਦੀਆਂ ਰੋਟੀਆਂ ਪਸੰਦ ਕਰਦਾ, ਕੋਈ ਦੁੱਧ ਨਾਲ ਖਾਂਦਾ। ਮੈਂ ਕਹਿ ਦਿੰਦੀ ਆ ਵੀ ਜਿਹਦੇ ਨਾਲ ਤੁਹਾਡਾ ਦਿਲ ਕਰਦਾ ਨਾ, ਉਹ ਚੀਜ਼ ਤੁਸੀਂ ਪਾ ਲਿਓ, ਵੀ ਗਰਮ ਗਰਮ ਰੋਟੀ ਖਾਓ ਤੇ ਬਹੁਤ ਵਧੀਆ ਲੱਗਦੀ ਹੈ।
ਮੈਂ ਤਾਂ ਦੁੱਧ ਨਾਲ ਖਾਊਂਗਾ, ਦੁੱਧ ਤੱਤਾ ਕਰਕੇ।
ਹਾਂਜੀ, ਦੁੱਧ ਨਾਲ ਖਾ ਲਓ।
ਲੱਸੀ ਫਿਰ ਖੱਟਾ ਜਿਹਾ ਹੋ ਜਾਂਦਾ।
ਨਾ, ਨਾਲੇ ਮੇਲ ਵੀ ਨਹੀਂ ਹੈਗਾ ਲੱਸੀ ਦਾ।
ਦੁੱਧ ਨਾਲ ਠੀਕ।
ਐਕਣ ਜਿਹੜੀ ਆਪਾਂ ਪੀਸ ਕੇ ਪਾਉਂਦੇ ਆ ਨਾ ਮਿਕਸੀ ਦੇ ਨਾਲ, ਤੇ ਰੋਟੀਆਂ ਦੇ ਵਿੱਚ ਨਾ ਫਿਰ ਗ੍ਰੀਨਰੀ ਜ਼ਿਆਦਾ ਆ ਜਾਂਦੀ ਹੈ ਤੇ ਹਰੀਆਂ ਹਰੀਆਂ ਰੋਟੀਆਂ ਬਹੁਤ ਸੋਹਣੀਆਂ ਲੱਗਦੀਆਂ।
ਰਚ ਜਾਂਦੀਆਂ।
ਰਚ ਜਾਂਦੀਆਂ ਨੇ। ਅੱਜ ਦਾ
ਉਹ ਜਿਹੜਾ ਹੈਗਾ ਆਪਣੇ ਕੁੰਡੇ ਵਾਲਾ, ਉਹ ਤਾਂ ਅੱਧ ਅੱਧ ਬਰਿੰਡਾ ਜਿਹਾ ਹੋ ਜਾਂਦਾ।
ਉਹਦੇ ਨਾਲ ਇੰਨੇ ਕੁੱਟ ਨਹੀਂ ਹੁੰਦੇ ਹੈਗੇ।
ਉਹਦੇ ਤੇ ਚੀਰ ਕੇ ਪਾਇਆ ਕਰ।
ਉਹ ਪੱਤੇ ਜਾਂਦਾ, ਇੰਨਾ ਅਸਰ ਜਿਹਾ ਨਹੀਂ ਹੁੰਦਾ ਹੈਗਾ।
ਨਹੀਂ, ਜਦ ਹੁਣ ਸੁਵਿਧਾ ਹੈਗੀ ਆ, ਉਹਦਾ ਫਾਇਦਾ ਲੈਣਾ ਚਾਹੀਦਾ। ਠੀਕ ਨੀ, ਜਾਂ ਗ੍ਰਾਈਂਡਰ ਹੈਗਾ, ਉਹਦਾ ਫਾਇਦਾ ਲਓ।
ਹੁਣ ਬੱਚੇ ਨਾ ਪਸੰਦ ਵੀ ਨਹੀਂ ਕਰਦੇ ਹੈਗੇ।
ਜਿਹੜਾ ਰਸ ਆ ਮੇਥਿਆਂ ਦਾ, ਉਹ ਤਾਂ ਵਿੱਚੇ ਆ।
ਨਾਲੇ ਵਿੱਚ ਹਰੀਆਂ ਮਿਰਚਾਂ ਵਧੀਆ ਕੁੱਟ ਹੋ ਜਾਂਦੀਆਂ। ਆਹ ਮੰਮੀ ਜੀ, ਪਾਣੀ ਦਿਓ।
ਬਹੁਤ ਵਧੀਆ ਹੈ, ਠੰਡੇ ਪਾਣੀ ਦੇ ਨਾਲ ਹੀ ਜੁੜਦਾ ਹੈ, ਨਹੀਂ ਤਾਂ ਫਿਰ ਗਰਮ ਕਰਨਾ ਪੈਂਦਾ ਆਟਾ।
ਜੇ ਇੱਧਰ ਨੂੰ ਅੱਗ ਬਾਲੇ ਫੇਰ ਨਹੀਂ, ਉਧਰ ਨੂੰ ਅੱਗ ਧੂੰਆਂ ਜਾਂਦਾ।
ਨਹੀਂ, ਕੱਲ੍ਹ ਸ਼ਾਮ ਜੇ ਨੂੰ ਨਾ ਜਦ ਮੈਂ ਭੁਰਜੀ ਬਣਾਈ ਹੈ ਮੇਥਿਆਂ ਦੀ, ਬਹੁਤ ਜ਼ਿਆਦਾ ਧੂੰਆਂ ਗਿਆ ਹੈ।
ਇੱਧਰ ਨੂੰ ਬਾਲੇ।
ਹਵਾ ਚੱਲਦੀ ਸੀ ਬਹੁਤ ਜ਼ਿਆਦਾ। ਮਿਰਚ ਵਿੱਚ ਨਾ ਪੀਸ ਨਹੀਂ ਹੋਈ ਹੈਗੀ।
ਲਪਾਈ ਤਾਂ ਹੋ ਗਈ ਕੰਧ ਦੀ। ਹੁਣ ਦਰਵਾਜ਼ੇ ਕੱਢਣ ਲੱਗ ਗਏ। ਦਰਵਾਜ਼ੇ ਸਿਉਂਕ ਲੱਗ ਗਈ।
ਚੁਗਾਠਾਂ ਨੂੰ ਸਿਉਂਕ ਲੱਗ ਗਈ। ਜਿੰਨੀ ਵੀ ਲੱਕੜ ਹੈ, ਸਾਰਿਆਂ ਨੂੰ ਸਿਉਂਕ ਪੈ ਜਾਂਦੀ ਹੈ। ਇਹ ਰੋਟੀਆਂ ਬਹੁਤ ਵਧੀਆ ਪੱਕਦੀਆਂ ਹੈ। ਨਾਲੇ ਊਂ ਵੀ ਨਾ ਪੱਕੀ ਪੀਲੀ ਪਈ ਹੈ।
ਹੁਣ ਮੱਕੀ ਦੇ ਦਿਓ।
ਮੱਕੀ ਕਾਹਨੂੰ ਦੇਣੀ ਆ, ਇਹ ਤਾਂ ਆਪਣੇ ਘਰ ਦੀ ਮੱਕੀ ਧੋਤੀ ਹੋਈ ਆ। ਜਿੰਨਾ ਚਿਰ ਇਹਦਾ ਹਲੇ ਨਹੀਂ ਸੁੱਕਦੀ ਹੈਗੀ, ਪੀਹਣਾ ਪੂਹਣਾ ਹੁੰਦਾ ਹੈਗਾ। ਹੁਣ ਸਾਗ ਮੱਕੀ ਦੇ ਨਾਲ ਨਾ ਵਧੀਆ ਲੱਗਦੇ ਆ। ਹੁਣ ਇੱਕ ਦਿਨ ਛੱਡ ਕੇ ਤਾਂ ਮੇਥੇ ਵਾਲੀਆਂ ਬਣੇ ਕਰਨਗੀਆਂ ਰੋਟੀਆਂ। ਆਹ ਰੋਟੀ ਦਾ ਮਠਿਆਸ ਵੀ ਬਹੁਤ ਵਧੀਆ ਹੈ, ਸੁੱਕੀ ਪਈ ਹੈ ਰੋਟੀ। ਇੱਕ ਤਾਂ ਹੁੰਦਾ ਆਟਾ ਵੀ ਫਿੱਕਾ ਫਿੱਕਾ ਜਿਹਾ, ਉਹ ਜਿਹਾ ਨਹੀਂ ਹੈਗਾ, ਪੂਰਾ ਐਨ ਭਰਿੰਡ ਵਰਗੀਆਂ ਰੋਟੀਆਂ ਪੱਕਦੀਆਂ ਨੇ।
ਹਨਾ। ਕਾਹਨੇ ਪਊਗੀ।
ਹਰੀ ਐਨ ਹਰੀਆਂ ਹੋ ਗਈਆਂ ਰੋਟੀਆਂ ਹਨੀ।
ਐਨ ਹਰੀਆਂ ਨੇ।
ਇਹ ਪੀਹ ਕੇ ਤਾਂ ਇੱਕ ਨੇ ਬਣਦੀਆਂ ਗ੍ਰੀਨ ਗ੍ਰੀਨ ਰੋਟੀਆਂ। ਇਹ ਤਾਂ ਜਿਹੜੀ ਆਪਾਂ 3 ਕੁ ਵਜੇ ਚਾਹ ਪੀਂਦੇ ਨਹੀਂ ਹੈਗੇ, ਉਹਦੇ ਨਾਲ ਵੀ ਬਹੁਤ ਵਧੀਆ ਲੱਗਦੀਆਂ ਨੇ ਰੋਟੀਆਂ ਮੇਥੇ ਵਾਲੀਆਂ। ਸਰਦੀਆਂ ਸਰਦੀਆਂ ਨੂੰ ਅਸੀਂ ਬਣਾ ਕੇ ਰੱਖਦੇ ਹਾਂ ਜ਼ਰੂਰ। ਗਰਮ ਕਰਕੇ ਨਾ ਮੱਖਣੀ ਦੇ ਨਾਲ ਖਾ ਲਓ ਚਾਹ ਨਾਲ, ਬਹੁਤ ਵਧੀਆ ਲੱਗਦੀਆਂ। ਇਹ ਤਵੀ ਦੀ ਮੌਜ ਬਹੁਤ ਆ, ਇੱਕ ਵਾਰ ਗਰਮ ਹੋ ਜਾਂਦੀ ਹੈ, ਫਿਰ ਠੰਡੀ ਨਹੀਂ ਹੁੰਦੀ ਖਾਸੀ ਚਿਰ। ਮੇਰੀ ਭੈਣਾਂ ਬਹੁਤ ਯਾਦ ਕਰਦੀਆਂ ਹੁੰਦੀਆਂ, ਦੀਦੀ ਪਿਛਲੀ ਸਰਦੀਆਂ ਦੇ ਵਿੱਚ ਤਾਂ ਬਹੁਤ ਗ੍ਰੀਨ ਰੋਟੀਆਂ ਬਣਾਈਆਂ, ਐਤਕੀ ਕਾਹਤੇ ਨਹੀਂ ਬਣਾਈਆਂ ਹੈਗੀਆਂ?
ਅੱਜ ਬਣਾਤੀਆਂ।
ਦੇਖੋ ਜੀ, ਕੱਲ੍ਹ ਫਿਰ ਮੈਂ ਆਪਣੀ ਭੈਣਾਂ ਦੀ ਫਰਮਾਇਸ਼ ਤੇ ਨਾ ਬਣਾ ਲਈਆਂ ਨੇ ਗ੍ਰੀਨ ਗ੍ਰੀਨ ਰੋਟੀਆਂ। ਤੁਹਾਡਾ ਵੀ ਦਿਲ ਕਰਦਾ ਹੋਣਾ ਏ ਵੀ ਅਸੀਂ ਵੀ ਖਾਈਏ ਗ੍ਰੀਨ ਗ੍ਰੀਨ ਰੋਟੀਆਂ ਮੇਥੇ ਵਾਲੀਆਂ। ਦੇਖੋ ਜੀ, ਮੇਥੇ ਵਾਲੀ ਰੋਟੀ ਬਣਾਉਣੀ ਕੋਈ ਔਖੀ ਨਹੀਂ ਹੈਗੀ, ਬਹੁਤ ਸੌਖੇ ਤਰੀਕੇ ਨਾਲ ਹੀ ਪੱਕ ਜਾਂਦੀ ਆ। ਕਈ ਮੇਰੀਆਂ ਭੈਣਾਂ ਨਾ ਪੇਪਰ ਨਾਲ ਬਣਾਉਂਦੀਆਂ ਨੇ। ਲੈ ਫੜਾ, ਮੈਂ ਥੱਲ ਦਿੰਦੀ ਹਾਂ। ਅੱਗੇ ਛੋਟੇ ਬੱਚੇ ਨਾ ਆਹ ਬਹੁਤ ਖਾਂਦੇ ਹੁੰਦੇ ਤੇ ਵੀ ਸਾਨੂੰ ਪਾਪੜ ਦੇ ਦਿਓ, ਬਹੁਤ ਸਵਾਦ ਲੱਗਦਾ ਤਾ ਰੜਿਆ ਹੋਇਆ ਪਾਪੜ।
ਸਵਾਦ ਲੱਗਦੇ ਨੇ।
ਦੇਖੋ ਜੀ, ਇੱਧਰ ਸਾਡੇ ਸੜਕ ਦਾ ਕੰਮ ਨਾ ਹਾਲੇ ਲਗਾਤਾਰ ਚੱਲਦਾ ਹੀ ਹੈ। ਕਹਿੰਦੇ ਹਲੇ ਇੱਕ ਮਹੀਨਾ ਲੱਗ ਜਾਣਾ, ਬਹੁਤ ਲੰਘਣਾ ਵੀ ਔਖਾ ਹੋਇਆ ਪਿਆ। ਇਸ ਤਰ੍ਹਾਂ ਨਾ ਸੜਕ ਪਰ ਵੱਟੇ ਹੀ ਵੱਟੇ ਪਾਏ ਪਏ ਨੇ। ਰੇਖਾ ਨੂੰ ਬਹੁਤ ਚਾਅ ਹੁੰਦਾ ਤੇ ਮੇਥੇ ਵਾਲੀ ਰੋਟੀ ਦਾ। ਦੀਦੀ, ਮੈਂ ਇੱਕ ਖਾਣੀ ਆ, ਬਸ ਮੇਰੇ ਵਾਸਤੇ ਇੱਕ ਰੋਟੀ ਬਣਾ ਦਿਓ ਜ਼ਰੂਰ।
ਮੰਡੇ ਦੇ ਮੈਨੂੰ ਸੁੱਕ ਪਾ ਦੇ। ਚੱਲ।
ਬਣਾਉਗੀ ਉਹ ਮੱਖਣੀ।
ਅੱਧੀ ਰੋਟੀ ਤਾਂ ਉੱਪਰੇ ਰੜ ਜਾਂਦੀ ਹੈ। ਕਿਵੇਂ ਬਣੀਆਂ ਨੇ?
ਵਧੀਆ, ਲੂਣ ਮਿਰਚ ਵੀ ਠੀਕ ਹੈ।
ਲੂਣ ਮਿਰਚ ਵਧੀਆ ਏ। ਥੋੜੀ ਜਿਹੀ ਮਿਰਚ ਨਾ ਇੱਕ ਥੋੜੀ ਜਿਹੀ ਕੌੜੀ ਤੀ ਜ਼ਿਆਦੇ, ਮੈਂ 8-9 ਮਿਰਚਾਂ ਪਾਤੀਆਂ। ਮੈਂ ਕਿਹਾ ਲਾਲ ਮਿਰਚ ਪਾਉਣ ਦੀ ਲੋੜ ਹੀ ਨਾ ਪਵੇ। ਉਹ ਵੀ ਲਾਲ ਮਿਰਚ ਤਾਂ ਆਪਾਂ ਘੱਟੇ ਖਾਂਦੇ ਆ।
ਅੱਜ ਦਾ ਅਚਾਰ ਵਧੀਆ ਲੱਗਦਾ।
ਕਬਾੜੀਏ ਨੇ ਗਾਹ ਪਾਇਆ ਪਿਆ।
ਹੁਣ ਕਿਆ ਕਹਿਣਾ ਪਿਆ ਬਈ।
ਇਹ ਲੋਹਾ ਵੇਚਣ ਵਾਲਾ ਫਿਰਦਾ। ਅੱਜ ਕਣਕ ਦੀ ਰੋਟੀ ਤਾਂ ਨਹੀਂ ਖਾਣੀ ਹੋਣੀ ਕਿ ਮੱਕੀ ਖਾਣੀ ਆ?
ਨਾ, ਇਹ ਠੀਕ ਨੇ, ਇਹੀ ਵਧੀਆ।
ਵੀ ਜਿੱਦਣ ਮੇਥੇ ਦੀਆਂ ਰੋਟੀਆਂ ਖਾ ਲੈਂਦੇ ਨਾ, ਫੇਰ ਤਾਂ ਨਾ ਸਾਰੀ ਦਿਹਾੜੀ ਨਾ ਇੰਨੀ ਜ਼ਿਆਦਾ ਪਿਆਸ ਲੱਗਦੀ ਹੈ ਨਾ, ਬਹੁਤ ਜ਼ਿਆਦਾ ਪਿਆਸ ਲੱਗਦੀ ਹੈ। ਪਾਣੀ ਬਹੁਤ ਪੀ ਹੁੰਦਾ ਮੇਥੇ ਵਾਲੀ ਰੋਟੀ ਨਾਲ।
ਦਹੀਂ ਰੋਟੀ।
ਦਿੰਨੇ ਆ। ਇੱਕ ਭੈਣ ਮੇਰੀ ਨਾ ਮੈਸੇਜ ਕਰਦੀ ਹੁੰਦੀ ਆ, ਕਹਿੰਦੀ, ਦੀਦੀ, ਜਦ ਤੁਸੀਂ ਨਾ ਕੋਲ ਬਹਿ ਕੇ ਮੰਜਾ ਡਾਹ ਕੇ ਰੋਟੀ ਖਾਂਦੇ ਆ ਨਾ, ਕਹਿੰਦੀ ਸਾਨੂੰ ਨਾ ਇੰਨੀ ਯਾਦ ਆਉਂਦੀ ਆ ਪੰਜਾਬ ਦੀ, ਅਸੀਂ ਬਹੁਤ ਜ਼ਿਆਦਾ ਮਿਸ ਕਰਦੇ ਹੁੰਦੇ ਆ।
ਨਾ ਨਾ ਚਾਵਲ।
ਕਹਿੰਦੀ ਸਾਡੀ ਮੰਮੀ ਜੀ ਨੇ ਕੋਲ ਬਹਿ ਜਾਣਾ, ਸਾਡੇ ਵਾਸਤੇ ਡਾਹ ਦੇਣੀ ਆ, ਤਿੰਨੇ ਚਾਰ ਭੈਣ ਭਾਈ ਹੁੰਦੇ ਤੇ ਕਹਿੰਦੀ ਇਸ ਤਰ੍ਹਾਂ ਪੀੜ੍ਹੀਆਂ ਡਾਹ ਦੇਣੀਆਂ, ਕਹਿੰਦੀ ਪੱਕਦੀ ਪੱਕਦੀ ਸਾਡੀ ਮੰਮੀ ਨੇ ਨਾ ਚਿਮਟੇ ਦੇ ਨਾਲੇ ਰੋਟੀ ਦੇਈ ਜਾਣੀ। ਕਹਿੰਦੀ ਹੁਣ ਇਹ ਇੱਥੇ ਗੱਲਾਂ ਕਿੱਥੇ ਆ ਬਾਹਰਲੇ ਕੰਟਰੀਆਂ ਦੇ ਵਿੱਚ ਨਾ। ਦੇਖੋ ਜੀ, ਕਹਿੰਦੇ ਜਦੋਂ ਰੋਟੀ ਪੱਕਦੀ ਸੀ ਬਹੁਤ ਜ਼ਿਆਦਾ ਮਿਸ ਕਰਦੇ ਆ। ਭੈਣਾਂ ਕਹਿੰਦੀਆਂ ਹੁੰਦੀਆਂ, ਕਹਿੰਦੇ ਸਾਨੂੰ ਖੇਤ ਦਿਖਾਇਆ ਕਰੋ, ਜੋ ਵੀ ਤੁਸੀਂ ਚੁੱਲ੍ਹੇ ਤੇ ਬਣਾਉਂਦੇ ਆ ਨਾ, ਸਾਡੀ ਮੰਮੀ ਜੀ ਹੋਣੀ ਬਹੁਤ ਜ਼ਿਆਦਾ ਦੇਖਦੇ ਨੇ ਤੁਹਾਡੀ ਵੀਡੀਓ।
ਜਿੰਨਾ ਪੀੜ੍ਹੀ ਤੇ ਖਾਣਾ ਰੋਟੀ ਵਧੀਆ ਲੱਗਦਾ, ਓਨਾ ਡਾਈਨਿੰਗ ਟੇਬਲ ਤੇ ਨਹੀਂ ਵਧੀਆ ਲੱਗਦਾ।
ਨਾ ਨਾ, ਆਪਾਂ ਤਾਂ ਘੱਟ ਖਾਂਦੇ ਆ ਡਾਈਨਿੰਗ ਤੇ, ਬਹੁਤ ਘੱਟ ਰੋਟੀ।
ਇੱਕ ਰੋਟੀ ਹੋਰ ਫੜਾ ਜਾਣਾ।
ਆਪਣਾ ਤਾਂ ਐਂ ਆ ਨਾ, ਪਿੰਡਾਂ ਵਾਲਾ ਕੰਮ ਐ। ਪੀੜ੍ਹੀ ਤੇ ਰੋਟੀ ਖਾ ਲਈ ਬਹਿ ਕੇ, ਮੰਜੇ ਤੇ ਖਾ ਲਈ, ਡਾਈਨਿੰਗ ਤੇ ਤਾਂ ਸਾਡੇ ਕੋਈ ਨਹੀਂ ਖਾਂਦਾ। ਜੇ ਕੋਈ ਰਿਸ਼ਤੇਦਾਰ ਆਉਂਦਾ ਨਾ, ਤਾਂ ਕਿਤੇ ਉਹ ਰਿਸ਼ਤੇਦਾਰ ਵਾਸਤੇ ਅਸੀਂ ਉੱਥੇ ਬਹਿਨੇ ਆਂ, ਨਹੀਂ ਅਸੀਂ ਬਹਿ ਕੇ ਖੁਸ਼ ਨਹੀਂ ਹੈਗੇ ਡਾਈਨਿੰਗ ਤੇ। ਬਸ ਇੱਥੇ ਹੀ ਸਾਡਾ ਤਾਂ ਵਿਹੜੇ ਦੇ ਵਿੱਚ ਸਰ ਜਾਂਦਾ ਹੈ। ਸਿਆਣੇ ਹੁੰਦੇ ਤੇ ਨਾ, ਮੇਰੇ ਨਾਨਾ ਜੀ ਹੋਣੀ ਵੀ ਹੁੰਦੇ ਤੇ, ਤੇ ਅਸੀਂ ਦੇਖਦੇ ਹੁੰਦੇ ਤੇ ਉਹਨਾਂ ਨੇ ਕੀ ਕਰਨਾ ਨਾ, ਹੇਠਾਂ ਚੱਪਲ ਮਾਰ ਕੇ ਰੋਟੀ ਖਾਣੀ ਆ। ਕੋਈ ਮੰਜੇ ਤੇ ਬਹਿ ਕੇ ਰੋਟੀ ਨਹੀਂ ਖਾਂਦੇ ਹੁੰਦੇ ਹੈਗੇ।
ਆ ਜ਼ਮੀਨ ਤੇ ਬਹਿ ਖਾ ਸਾਰਾ।
ਜ਼ਮੀਨ ਤੇ, ਹਾਂ, ਉਹ ਬਹੁਤ ਵਧੀਆ ਰੋਟੀ ਲੱਗਦੀ ਆ ਕਹਿੰਦੇ।
ਉਹ ਦਾਨ ਲੱਗਦਾ ਨਾ।
ਦਾਨ ਲੱਗਦਾ ਏ।
ਮਤਲਬ ਗੁਰਦੁਆਰੇ ਦੇ ਹੇਠਾਂ ਨਹੀਂ ਖਾਂਦੇ?
ਗੁਰਦੁਆਰੇ ਦੇ ਵਿੱਚ ਹੇਠਾਂ ਹੀ ਖਾਂਦੇ ਰੋਟੀ। ਇਹ ਤਾਂ ਹੁਣ ਲੋਕਾਂ ਨੇ ਉਈਆਂ ਵੱਧ ਸ਼ੋਸ਼ੇਬਾਜ਼ੀਆਂ ਜੀ ਹੋ ਗਈਆਂ ਵੀ ਡਾਈਨਿੰਗਾਂ ਤੇ ਰੋਟੀ ਖਾਓ। ਜਿਹੜੀ ਰੋਟੀ ਹੇਠਾਂ ਵਧੀਆ ਖਾਧੀ ਜਾਂਦੀ ਹੈ ਨਾ, ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ। ਅਸੀਂ ਤਾਂ ਜ਼ਿਆਦਾਤਰ ਨਾ ਬੈੱਡਾਂ ਤੇ ਲੈ ਜਾਂਦੇ ਰੋਟੀ ਸ਼ਾਮ ਨੂੰ, ਬਸ ਬੈੱਡਾਂ ਤੇ ਬਹਿ ਕੇ ਰੋਟੀ ਖਾਣੀ ਪਸੰਦ ਕਰਦੇ ਆ। ਰੋਟੀ ਬਣਾ ਕੇ ਹੁਣੀ ਆਏ ਆ। ਦੇਖੋ ਜੀ, ਇੰਨੀ ਜ਼ਿਆਦਾ ਗਰਮੀ ਆ ਨਾ ਅੱਜ ਤਾਂ ਨਾ, ਪੂਰੀ ਐ ਤਿੱਖੀ ਧੁੱਪਾਂ ਦੀ, ਤੇ ਹੁਣ ਭੁੱਖ ਲੱਗੀ ਹੋਈ ਆ ਬਹੁਤ ਜ਼ਿਆਦਾ, ਤੇ ਹੁਣ ਮੇਥੇ ਵਾਲੀਆਂ ਰੋਟੀਆਂ ਖਾਈਏ ਪਹਿਲਾਂ। ਦੇਖੋ ਜੀ, ਮੱਲੋ ਮੱਲੀ ਟਾਈਮ ਹੋ ਜਾਂਦਾ ਹੈ। ਤੇ ਇੱਧਰ ਆਪਣੇ ਬਣਾਈ ਆ ਆਲੂ ਮਟਰਾਂ ਦੀ ਸਬਜ਼ੀ। ਪਰ ਖਾਣੀ ਤਾਂ ਮੈਂ ਇੱਕ ਰੋਟੀ ਓ ਹੈ ਮੇਥੇ ਵਾਲੀ। ਦੇਖੋ ਜੀ, ਇੱਕ ਭੈਣ ਨੇ ਕਮੈਂਟ ਕਰਿਆ ਤਾਂ ਕਹਿੰਦੀ, "ਦੀਦੀ, ਤੁਸੀਂ ਜਿਹੜਾ ਸਬਜ਼ੀ ਦੇ ਵਿੱਚ ਘਿਓ ਪਾ ਕੇ ਖਾਂਦੇ ਆ, ਤੁਸੀਂ ਮੁੱਲ ਦਾ ਘਿਓ ਲੈ ਕੇ ਆਉਂਦੇ ਆ ਕਿ ਵੀ ਤੁਹਾਡੇ ਘਰ ਦਾ ਹੀ ਹੁੰਦਾ?" ਦੇਖੋ ਜੀ, ਅਸੀਂ ਮੁੱਲ ਦਾ ਘਿਓ ਨਹੀਂ ਖਾਂਦੇ, ਸਾਡੇ ਮੱਝਾਂ ਰੱਖੀਆਂ ਹੋਈਆਂ ਨੇ, ਅਸੀਂ ਘਰ ਦਾ ਹੀ ਨਾ ਦੇਸੀ ਘਿਓ ਤਿਆਰ ਕਰਦੇ ਹਾਂ। ਅਸੀਂ ਬਿਲਕੁਲ ਵੀ ਨਹੀਂ ਬਾਹਰਲਾ ਮੱਖਣ ਵਰਤਦੇ ਹੈਗੇ। ਜੇ ਸਰਦੀਆਂ ਦੇ ਵਿੱਚ ਪੰਜੀਰੀ ਬਣਾਉਣੀ ਆ, ਉਹ ਵੀ ਸਾਡੇ ਘਰ ਦੇ ਵਿੱਚ ਨਾ ਦੋ ਡੱਬੇ ਭਰੇ ਪਏ ਆ। ਅਸੀਂ ਘਰ ਦਾ ਹੀ ਘਿਓ ਵਰਤਣਾ, ਕੋਈ ਪਰੌਂਠਾ ਬਣਾਉਣਾ, ਸਬਜ਼ੀ ਦੇ ਵਿੱਚ ਪਾ ਕੇ ਖਾਣਾ ਹੈ। ਤੇ ਬਾਹਰਲਾ ਅਸੀਂ ਬਹੁਤ ਟਾਈਮ ਹੋ ਗਿਆ, ਕਦੇ ਖਾਧਾ ਹੀ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ। ਬਸ ਘਰ ਦਾ ਹੀ ਘਿਓ ਵਧੀਆ ਹੁੰਦਾ ਹੈ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਕੁਝ ਹੋ ਰਿਹਾ ਦੁਨੀਆ ਤੇ, ਤੇ ਇਸ ਕਰਕੇ ਨਾ ਆਪਣੇ ਨਾ ਘਰ ਦਾ ਹੀ ਨਾ ਸਮਾਨ ਬਣਾ ਕੇ ਖਾਣਾ ਚਾਹੀਦਾ। ਚਲੋ ਜੀ, ਮੈਂ ਹੁਣ ਰੋਟੀ ਖਾ ਲਵਾਂ ਤੇ ਹੁਣ ਵੀਡੀਓ the and ਫੇਰ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.